cricketer yuvraj singh ਤੋਂ ਸੱਤ ਘੰਟੇ ਹੋਏ ਸਵਾਲ ਜਵਾਬ। ਆਨਲਾਈਨ ਸੱਟੇਬਾਜ਼ੀ ਐਪ ਪ੍ਰਮੋਸ਼ਨ ਮਾਮਲੇ 'ਚ ਈਡੀ ਨੇ ਕੀਤੀ ਪੁੱਛਗਿੱਛ। ਕੱਲ ਸੋਨੂੰ ਸੂਦ ਨੂੰ ਕੀਤਾ ਗਿਆ ਹੈ ਤਲਬ। ਪੰਜਾਬ ਸਰਕਾਰ ਦੀ ਦਸ ਲੱਖ ਵਾਲੀ ਸਿਹਤ ਬੀਮਾ ਯੋਜਨਾ ਲਈ ਸ਼ੁਰੂ ਹੋਈ ਰਜਿਸਟ੍ਰੇਸ਼ਨ। ਤਰਨਤਾਰਨ ਤੇ ਬਰਨਾਲਾ ਚਲਾਏ ਗਏ ਸਪੈਸ਼ਲ ਕੈਂਪ। ਸੂਬੇ ਦੇ ਹਰ ਪਰਿਵਾਰ ਨੂੰ ਦਸ ਲੱਖ ਤੱਕ ਦਾ ਮਿਲੇਗਾ ਮੁਫਤ ਇਲਾਜ। ਪੰਜਾਬ 'ਚ ਪਰਾਲੀ ਸਾੜਨ ਵਾਲਿਆਂ ਤੇ ਐਕਸ਼ਨ। ਹੁਣ ਤੱਕ ਚੌਦਾਂ ਐਫ ਆਈ ਆਰ ਕੀਤੀਆਂ ਗਈਆਂ ਦਰਜ, ਸਵਾ ਲੱਖ ਤੋਂ ਵੱਧ ਦਾ ਜੁਰਮਾਨਾ। ਪਰਾਲੀ ਸਾੜਨ ਦੇ ਬਾਹਠ ਮਾਮਲੇ ਹੋਏ ਦਰਜ। ਅੰਮ੍ਰਿਤਸਰ ਜ਼ਿਲ੍ਹਾ ਸਭ ਤੋਂ ਵੱਧ ਪ੍ਰਭਾਵਿਤ। ਮੁੱਖ ਮੰਤਰੀ ਮਾਨ ਨੇ ਚੰਡੀਗੜ੍ਹ 'ਚ ਉੱਚ ਅਧਿਕਾਰੀਆਂ ਨਾਲ ਕੀਤੀ ਮੀਟਿੰਗ। ਕਿਹਾ ਝੋਨੇ ਦੀ ਖਰੀਦ ਲਈ ਸਰਕਾਰ ਵੱਲੋਂ ਪੂਰੇ ਪ੍ਰਬੰਧ। ਮੰਡੀ ਬੋਰਡ ਨੇ ਅਠਾਰਾਂ ਸੌ ਬਿਆਸੀ ਖਰੀਦ ਕੇਂਦਰ ਕੀਤੇ ਨੋਟੀਫਾਈ। ਪੰਜਾਬ ਦੇ ਦੋ ਵੱਡੇ ਕਿਸਾਨ ਆਗੂਆਂ ਵਿਚਾਲੇ ਤਕਰਾਰ। ਜੋਗਿੰਦਰ ਉਗਰਾਹਾਂ ਨੇ ਸ਼ੰਭੂ ਖਨੌਰੀ ਬਾਰਡਰ ਮੋਰਚੇ ਤੇ ਚੱਕੇ ਸਵਾਲ। ਕਿਹਾ ਬੀਜੇਪੀ ਦਾ ਪੈਂਤੜਾ ਸੀ ਸ਼ੰਭੂ ਖਨੌਰੀ ਮੋਰਚਾ, ਤਾਂ ਡੱਲੇਵਾਲ ਬੋਲੇ ਸਰਕਾਰਾਂ ਨਾਲ ਮਿਲੇ ਨੇ ਉਗਰਾਹਾਂ। ਨੈਸ਼ਨਲ ਫਿਲਮ ਅਵਾਰਡਸ 'ਚ ਸ਼ਾਹਰੁਖ ਖਾਨ ਤੇ ਵਿਕਰਾਂਤ ਮੈਸੀ ਨੂੰ ਸਰਬੋਤਮ ਅਦਾਕਾਰ ਦਾ ਮਿਲਿਆ ਅਵਾਰਡ। ਰਾਣੀ ਮੁਖਰਜੀ ਨੂੰ ਬੈਸਟ ਐਕਟਰੈਸ ਦਾ ਸਨਮਾਨ। ਦਾਦਾ ਸਾਹਿਬ ਫਾਲਕੇ ਅਵਾਰਡ ਨਾਲ ਸਨਮਾਨਿਤ ਕੀਤੇ ਗਏ ਸਾਊਥ ਸਟਾਰ ਮੋਹਨਲਾਲ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਔਰ ਸ਼ੁਰੂਆਤ ਕਰਦੇ ਹਾਂ ਸੱਟੇਬਾਜ਼ੀ ਐਪ ਦੀ ਪ੍ਰਮੋਸ਼ਨ ਕਰਕੇ ਫਸੇ cricketer yuvraj singh ਤੋਂ। yuvraj singh ਨੂੰ ਅੱਜ ਈਡੀ ਨੇ ਸੱਦਿਆ ਸੀ ਪੁੱਛਗਿੱਛ ਦੇ ਲਈ ਔਰ ਸੱਤ ਘੰਟੇ ਈਡੀ ਵੱਲੋਂ ਪੁੱਛਗਿੱਛ ਕੀਤੀ ਗਈ ਹੈ। ਈਡੀ ਨੇ ਯੁਵਰਾਜ ਤੋਂ ਸਵਾਲ ਜਵਾਬ ਕੀਤੇ ਨੇ। ਆਨਲਾਈਨ ਸੱਟੇਬਾਜ਼ੀ ਐਪ ਪ੍ਰਮੋਸ਼ਨ ਮਾਮਲੇ ਦੇ ਵਿੱਚ ਇਹ ਪੁੱਛਗਿੱਛ ਹੋਈ ਹੈ। ਕੱਲ ਐਕਟਰ ਸੋਨੂੰ ਸੂਦ ਨੂੰ ਤਲਬ ਕੀਤਾ ਗਿਆ ਹੈ। ਬਾਲੀਵੁੱਡ ਸਟਾਰ ਸੋਨੂੰ ਸੂਦ ਈਡੀ ਦੇ ਦਫ਼ਤਰ ਆਉਣਗੇ। ਇਸ ਤੋਂ ਪਹਿਲਾਂ ਸ਼ਿਖਰ ਧਵਨ, ਸੁਰੇਸ਼ ਰੈਨਾ ਤੇ ਹਰਭਜਨ ਸਿੰਘ ਭੱਜੀ ਤੋਂ ਵੀ ਪੁੱਛਗਿੱਛ ਕੀਤੀ ਜਾ ਚੁੱਕੀ ਹੈ। yuvraj singh ਤੋਂ ਅੱਜ ਸੱਤ ਘੰਟੇ ਪੁੱਛਗਿੱਛ ਹੁੰਦੀ ਰਹੀ, ਕਿਉਂਕਿ ਮਸਲਾ ਜਿਹੜਾ ਹੈ ਇਹ ਸੱਟੇਬਾਜ਼ੀ ਐਪ ਦੇ ਨਾਲ-ਨਾਲ ਹਵਾਲਾ ਮਨੀ ਦੇ ਨਾਲ ਜੁੜਿਆ ਹੋਇਆ ਔਰ ਈਡੀ ਇਸ ਚੀਜ਼ ਨੂੰ ਇਨਵੈਸਟੀਗੇਟ ਕਰ ਰਹੀ ਹੈ ਕਿ ਹਵਾਲਾ ਦੇ ਜ਼ਰੀਏ ਕਿੰਨੇ ਪੈਸੇ ਦੀ ਲੈਣ ਦੇਣ ਹੋਇਆ, ਕਿੰਨੇ ਪੈਸੇ ਦਾ ਲੈਣ ਦੇਣ ਹੋਇਆ ਔਰ ਉਸ ਦੇ ਵਿੱਚ ਜਿਹੜੇ ਵੀ ਸਟਾਰਸ ਨੇ ਜਾਂ ਕ੍ਰਿਕਟਰਸ ਨੇ ਜਾਂ ਬਾਲੀਵੁੱਡ ਸਟਾਰਸ ਨੇ ਇਹਨਾਂ ਐਪਸ ਨੂੰ ਪ੍ਰਮੋਟ ਕੀਤਾ ਹੈ, ਉਹਨਾਂ ਨੂੰ ਪੈਸੇ ਕਿਸ ਸ਼ੇਪ ਦੇ ਵਿੱਚ ਮਿਲੇ ਹੈ, ਵੀ ਕੈਸ਼ ਦੇ ਵਿੱਚ ਮਿਲੇ ਹੈ ਜਾਂ ਇੱਕ ਨੰਬਰ ਦੇ ਵਿੱਚ ਮਿਲੇ ਹੈ, ਉਸ ਦੀਆਂ ਟ੍ਰਾਂਜੈਕਸ਼ਨ ਕਿਸ ਤਰੀਕੇ ਨਾਲ ਹੋਈਆਂ ਨੇ। ਸੋ ਈਡੀ ਇਹ ਸਭ ਕੁਝ ਖੰਗਾਲ ਰਹੀ ਹੈ ਔਰ ਇਸੇ ਕਰਕੇ ਇਹਨਾਂ ਸਾਰੇ ਖਿਡਾਰੀਆਂ ਨੂੰ ਜਾਂ ਬਾਲੀਵੁੱਡ ਸਟਾਰ ਸੋਨੂੰ ਸੂਦ ਨੂੰ ਪੁੱਛਗਿੱਛ ਦੇ ਲਈ ਸੱਦਿਆ ਗਿਆ ਹੈ। ਸੋ ਅੱਜ ਸੱਤ ਘੰਟੇ yuvraj singh ਤੋਂ ਈਡੀ ਨੇ ਸਵਾਲ ਜਵਾਬ ਕੀਤੇ ਨੇ।
केंद्रीय जांच एजेंसी ईडी यानी प्रवर्तन निदेशालय के द्वारा चर्चित cricketer yuvraj singh से कई घंटे तक पूछताछ की गई और पूछताछ के बाद जब yuvraj singh बाहर निकले, हालांकि मीडिया के द्वारा सवाल भी पूछा गया, लेकिन वो किसी भी सवाल का जवाब दिए बिना यहां से प्रस्थान कर गए। जिस तरह से अगर मामले की अगर बात करें तो वन एक्स बैट जो एक चर्चित एक सट्टेबाजी ऐप है, इससे जुड़े मामले में yuvraj singh को पूछताछ के लिए बुलाया गया था। हालांकि इस मामले में कई चर्चित क्रिकेटर से इस मामले में पूछताछ की जा चुकी है। चाहे बात करें शिखर धवन की बात करें या सुरेश रैना की बात करें या रॉबिन उथप्पा की बात करें, इसके साथ साथ कई बॉलीवुड से जुड़े हुए सेलिब्रिटी जो हैं, फिल्म अभिनेत्री हैं, उनसे भी इस मामले में पूछताछ की जा चुकी है। और इस मामले में जिस तरह से पूछताछ की अगर बात करें, जिस तरह से लगातार पूछताछ का दायरा अगर बढ़ रहा है, कई ऐसे क्रिकेटर और सेलिब्रिटी जांच एजेंसी के रडार पर हैं। जिस तरह से अगर बात करें तो चौबीस सितंबर को सोनू सूद को भी बुलाया गया है, सोनू सूद को भी ईडी मुख्यालय पे बुलाया गया है पूछताछ के लिए और उससे भी इसी मामले में पूछताछ की जाएगी। अब जांच एजेंसी ये जानना चाहती है कि जिस तरह से मनी लॉन्ड्रिंग का एक जो बड़ा एक आरोप लगा है कई अभिनेताओं पर, कई क्रिकेटर्स पर, और ख़ास तौर पर ऐसे जो मनी लॉन्ड्रिंग का जो पैसा किन किन लोगों को गया था और क्या उन लोगों को इस बात की जानकारी थी कि वो एक सट्टेबाजी ऐप के लिए काम कर रहे हैं या चाहे वो ब्रांड एम्बेसडर के तौर पर काम कर रहे हैं या किस तरह से वो काम कर रहे थे, तो इन तमाम मामलों पर विस्तार से पूछताछ की जाएगी। तो कहा जा सकता है कि आने वाले दिनों में इस मामले में कई और बड़े नाम का खुलासा हो सकता है और इस मामले में जैसे जैसे तफ्तीश का दायरा आगे बढ़ेगा, कई लोगों की मुश्किलें बढ़ सकती हैं।
ਤੇ ਹੁਣ ਗੱਲ ਪਰਾਲੀ ਦੀ। ਪਰਾਲੀ ਨੂੰ ਅੱਗ ਲੱਗਣ ਦੇ ਮਾਮਲੇ ਸ਼ੁਰੂ ਹੋ ਚੁੱਕੇ ਨੇ। ਕਿਸਾਨਾਂ ਨੇ ਪਰਾਲੀ ਨੂੰ ਅੱਗ ਲਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਇਸ ਸਭ ਦੇ ਵਿੱਚ ਕਿਸਾਨਾਂ ਤੇ ਐਕਸ਼ਨ ਦੀ ਸ਼ੁਰੂਆਤ ਵੀ ਹੋ ਚੁੱਕੀ ਹੈ। ਤੇ ਸੈਟੇਲਾਈਟ ਜ਼ਰੀਏ ਨਿਸ਼ਾਨਦੇਹੀ ਕਰਕੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਤੱਕ ਪਰਾਲੀ ਸਾੜਨ ਦੇ ਬਾਹਠ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ 'ਚ ਚੌਦਾਂ ਐਫ ਆਈ ਆਰ ਦਰਜ ਕੀਤੀਆਂ ਗਈਆਂ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹਨਾਂ 'ਚੋਂ ਸਭ ਤੋਂ ਜ਼ਿਆਦਾ ਤੇਰਾਂ ਐਫ ਆਈ ਆਰ ਸਿਰਫ ਅੰਮ੍ਰਿਤਸਰ ਜ਼ਿਲ੍ਹੇ 'ਚ ਦਰਜ ਨੇ, ਜਦਕਿ ਇੱਕ ਕੇਸ ਪਟਿਆਲਾ 'ਚ ਦਰਜ ਕੀਤਾ ਗਿਆ। ਸਰਕਾਰੀ ਅੰਕੜਿਆਂ ਮੁਤਾਬਕ ਪਰਾਲੀ ਸਾੜਨ ਦੇ ਮਾਮਲਿਆਂ 'ਚ ਹੁਣ ਤੱਕ ਕਿਸਾਨਾਂ ਨੂੰ ਇੱਕ ਲੱਖ ਪੱਚੀ ਹਜ਼ਾਰ ਦਾ ਜੁਰਮਾਨਾ ਲਾਇਆ ਗਿਆ ਹੈ, ਜਦਕਿ ਪੰਜਾਹ ਹਜ਼ਾਰ ਰੁਪਏ ਦੀ ਰਿਕਵਰੀ ਕੀਤੀ ਗਈ। ਕਾਬਲੇ ਗੌਰ ਹੈ ਕਿ ਪਰਾਲੀ ਸਾੜਨ ਦੇ ਵੱਧ ਰਹੇ ਮਾਮਲਿਆਂ ਨੂੰ ਲੈ ਕੇ ਸੁਪਰੀਮ ਕੋਰਟ ਵੀ ਚਿੰਤਾ ਜਤਾ ਚੁੱਕਿਆ ਹੈ ਤੇ ਦੇਸ਼ ਦੀ ਸਰਵਉੱਚ ਅਦਾਲਤ ਤਾਂ ਗ੍ਰਿਫਤਾਰ ਕਰਨ ਦੀ ਗੱਲ ਤੱਕ ਕਹਿ ਚੁੱਕੀ ਹੈ। ਹਾਲਾਂਕਿ ਜੇ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਰਾਲੀ ਸਾੜਨ ਦੇ ਮਾਮਲਿਆਂ 'ਚ ਸੱਤਰ ਫੀਸਦੀ ਦੀ ਕਮੀ ਦਰਜ ਕੀਤੀ ਗਈ ਸੀ। ਦੋ ਹਜ਼ਾਰ ਤੇਈ 'ਚ ਜਿੱਥੇ ਛੱਤੀ ਹਜ਼ਾਰ ਛੇ ਸੌ ਤਰੇਹਠ ਮਾਮਲੇ ਸਾਹਮਣੇ ਆਏ ਸੀ, ਉੱਥੇ ਹੀ ਦੋ ਹਜ਼ਾਰ ਚੌਵੀ 'ਚ ਘਟ ਕੇ ਦਸ ਹਜ਼ਾਰ ਨੌ ਸੌ ਨੌ ਰਹਿ ਗਏ ਸੀ। ਪਰ ਹੁਣ ਮੁੜ ਤੋਂ ਪਰਾਲੀ ਸਾੜਨ ਦੀਆਂ ਘਟਨਾਵਾਂ ਨੇ ਸਰਕਾਰਾਂ ਦੀ ਫਿਕਰ ਹੋਰ ਵਧਾ ਦਿੱਤੀ ਹੈ।
ਤਾਂ ਸੁਪਰੀਮ ਕੋਰਟ ਪਹਿਲਾਂ ਕਹਿ ਚੁੱਕੀ ਹੈ ਕਿ ਪਰਾਲੀ ਸਾੜਨ ਤੇ ਸਖਤੀ ਕੀਤੀ ਜਾਵੇ। ਇੱਥੋਂ ਤੱਕ ਸੁਪਰੀਮ ਕੋਰਟ ਨੇ ਕਿਹਾ ਕਿ ਜੇ ਜਦੋਂ ਤੱਕ ਕਿਸਾਨਾਂ ਤੇ ਕੇਸ ਦਰਜ ਨਹੀਂ ਹੁੰਦੇ, ਜਦੋਂ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਦੋਂ ਤੱਕ ਬਾਕੀਆਂ ਤੱਕ ਸੁਣਿਆ ਨਹੀਂ ਜਾਏਗਾ। ਬੇਸ਼ੱਕ ਕਿਸਾਨ ਅੰਨਦਾਤਾ ਨੇ, ਉਹਨਾਂ ਦੀ ਦੇਸ਼ ਨੂੰ ਜ਼ਰੂਰਤ ਹੈ, ਪਰ ਪਰਾਲੀ ਸਾੜਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾ ਸਕਦੀ। ਔਰ ਜਦੋਂ ਸੁਪਰੀਮ ਕੋਰਟ ਤੱਕ ਵੀ ਇਸ ਤਰੀਕੇ ਦੀ ਸਖਤੀ ਦਿਖਾ ਦੇਵੇ, ਫਿਰ ਫਰਕ ਤਾਂ ਪੈਂਦਾ ਹੈ। ਜ਼ਿਕਰ ਕਰਦੇ ਹਾਂ ਕਿਸਾਨ ਆਗੂਆਂ ਦੇ ਵਾਰ ਪਲਟਵਾਰ ਦਾ। ਦੋ ਵੱਡੇ ਕਿਸਾਨ ਆਗੂ ਇੱਕ ਦੂਜੇ ਦੇ ਸਾਹਮਣੇ ਨੇ, ਜੋਗਿੰਦਰ ਸਿੰਘ ਉਗਰਾਹਾਂ ਤੇ ਜਗਜੀਤ ਸਿੰਘ ਡੱਲੇਵਾਲ। ਦੋਨਾਂ ਵਿਚਾਲੇ ਤਕਰਾਰ ਸ਼ੁਰੂ ਹੋ ਗਈ ਤੇ ਦੋਵੇਂ ਹੀ ਕਿਸਾਨ ਆਗੂ ਇੱਕ ਦੂਜੇ ਤੇ ਤਿੱਖੀ ਬਿਆਨਬਾਜ਼ੀ ਕਰਦੇ ਨਜ਼ਰ ਆਏ। ਉਗਰਾਹਾਂ ਨੇ ਡੱਲੇਵਾਲ ਤੇ ਸਵਾਲ ਚੱਕਦਿਆਂ ਇਲਜ਼ਾਮ ਲਾਇਆ ਕਿ ਸ਼ੰਭੂ ਖਨੌਰੀ ਮੋਰਚਾ ਬੀਜੇਪੀ ਦਾ ਪੈਂਤੜਾ ਸੀ, ਜੋ ਕਿ ਕਿਸਾਨਾਂ ਨੂੰ ਦੋ ਫਾੜ ਕਰਨ ਦੀ ਇੱਕ ਸਾਜ਼ਿਸ਼ ਸੀ।
ਬੀਜੇਪੀ ਦੇ ਪੈਰ ਲੱਗਣ, ਮਜ਼ਦੂਰ ਕਿਸਾਨ ਮਜ਼ਦੂਰ ਮਜ਼ਦੂਰਾਂ ਨਾਲ ਲੜਨ, ਕਿਸਾਨ ਕਿਸਾਨਾਂ ਨਾਲ ਲੜਨ। ਇਹ ਪੈਂਤੜਾ ਅੱਜ ਦਾ ਨਹੀਂ। ਜਦੋਂ ਉੱਥੇ ਜਾ ਕੇ ਮੋਰਚਾ ਲੱਗਿਆ ਖਨੌਰੀ ਤੇ ਸੰਭੂ ਬਾਰਡਰ ਤੇ ਮੋਰਚਾ ਲੱਗਿਆ, ਇਹ ਪੈਂਤੜਾ ਵੀ ਬੀਜੇਪੀ ਦੇ ਸੀ।
ਤਾਂ ਉਗਰਾਹਾਂ ਦੇ ਇਸ ਬਿਆਨ ਤੇ ਪਲਟਵਾਰ ਕਰਦਿਆਂ ਡੱਲੇਵਾਲ ਨੇ ਉਹਨਾਂ ਤੇ ਹੀ ਸਰਕਾਰਾਂ ਨਾਲ ਮਿਲੀ ਭੁਗਤ ਦੇ ਇਲਜ਼ਾਮ ਲਾਏ ਤੇ ਕੁਝ ਵੀ ਬੋਲਣ ਤੋਂ ਪਹਿਲਾਂ ਸੋਚਣ ਦੀ ਨਸੀਹਤ ਦਿੰਦਿਆਂ ਬਿਆਨਾਂ ਲਈ ਮਾਫੀ ਮੰਗਣ ਨੂੰ ਕਿਹਾ।
ਇਹ ਲੋਕਾਂ ਨੂੰ ਸਭ ਪਤਾ ਹੈ। ਜਿਹੜੀ ਏਕਤਾ ਦੀਆਂ ਗੱਲਾਂ ਰੋਜ਼ ਕਰਦੇ ਹੋ, ਉਹ ਏਕਤਾ ਨਾ ਹੋਵੇ, ਅੱਜ ਤੁਸੀਂ ਇਹ ਗੱਲ ਕਹੀ ਹੈ। ਪਰ ਮੈਂ ਬੇਨਤੀ ਕਰਦਾ, ਇਹ ਲੋਕਾਂ ਤੋਂ, ਪਬਲਿਕ ਤੋਂ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ ਉਗਰਾਹਾਂ ਨੂੰ।
ਕਾਬਲੇ ਗੌਰ ਹੈ ਕਿ ਸ਼ੰਭੂ ਖਨੌਰੀ ਮੋਰਚੇ 'ਚ ਨਾ ਤਾਂ ਸੰਯੁਕਤ ਕਿਸਾਨ ਮੋਰਚਾ ਸਿਆਸੀ ਸ਼ਾਮਲ ਸੀ ਤੇ ਨਾ ਹੀ ਗੈਰ ਸਿਆਸੀ। ਦੋਵਾਂ ਧੜਿਆਂ ਵਿਚਾਲੇ ਕਈ ਦੌਰ ਦੀ ਮੀਟਿੰਗ ਵੀ ਹੋਈ ਸੀ, ਪਰ ਮੰਗਾਂ ਤੇ ਮੋਰਚਾ ਲਾਉਣ ਦੇ ਤੌਰ ਤਰੀਕਿਆਂ ਤੇ ਕੋਈ ਸਹਿਮਤੀ ਨਹੀਂ ਬਣੀ ਸੀ। ਤੇ ਗੱਲ ਕਰਦੇ ਹਾਂ ਸਿਹਤ ਬੀਮੇ ਦੀ। ਪੰਜਾਬ 'ਚ ਦਸ ਲੱਖ ਰੁਪਏ ਦੇ ਸਿਹਤ ਬੀਮੇ ਦੇ ਲਈ ਰਜਿਸਟ੍ਰੇਸ਼ਨ ਸ਼ੁਰੂ ਹੋ ਗਈ ਹੈ ਤੇ ਪਹਿਲੇ ਪੜਾਅ 'ਚ ਰਜਿਸਟ੍ਰੇਸ਼ਨ ਤਰਨਤਾਰਨ ਤੇ ਬਰਨਾਲਾ ਜ਼ਿਲ੍ਹੇ 'ਚ ਹੋ ਰਹੀ ਹੈ, ਜਿੱਥੇ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਬਕਾਇਦਾ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਿਹਤ ਕਾਰਡ ਬਣਾਏ ਜਾ ਰਹੇ ਨੇ, ਜਿਸ ਦੇ ਤਹਿਤ ਹਰ ਪਰਿਵਾਰ ਦਾ ਦਸ ਲੱਖ ਤੱਕ ਦਾ ਇਲਾਜ ਬਿਲਕੁਲ ਫ੍ਰੀ ਹੋਏਗਾ। ਪਹਿਲੇ ਦਿਨ ਲੋਕਾਂ ਦੀਆਂ ਲੰਬੀਆਂ ਕਤਾਰਾਂ ਨਜ਼ਰ ਆਈਆਂ।
ਜਨਰਲ ਹੈ, ਚਾਹੇ ਉਹ ਐਸਸੀ ਭਾਈਚਾਰਾ ਹੈ, ਚਾਹੇ ਉਹ ਬੀਸੀ ਭਾਈਚਾਰਾ, ਕੋਈ ਵੀ ਬੰਦਾ ਜੋ ਪੰਜਾਬ ਦਾ ਵਸਨੀਕ ਹੈ, ਪੰਜਾਬ 'ਚ ਉਹਦਾ ਆਧਾਰ ਕਾਰਡ, ਵੋਟਰ ਕਾਰਡ ਬਣਿਆ ਹੋਇਆ ਹੈ, ਉਸ ਨੂੰ ਹਰ ਇੱਕ ਨੂੰ ਦਸ ਲੱਖ ਦੀ ਸਹੂਲਤ ਮਿਲੇਗੀ।
ਕਾਰਡ ਬਣਾਉਣ ਲਈ ਨੇੜਲੇ ਕੈਂਪ 'ਚ ਆਧਾਰ ਕਾਰਡ ਜਾਂ ਵੋਟਰ ਕਾਰਡ ਤੇ ਇੱਕ ਪਾਸਪੋਰਟ ਸਾਈਜ਼ ਫੋਟੋ ਲਿਜਾਣੀ ਹੋਏਗੀ। ਇੱਕ ਕਾਰਡ ਬਣਾਉਣ 'ਚ ਕਰੀਬ ਦਸ ਤੋਂ ਪੰਦਰਾਂ ਮਿੰਟ ਲੱਗਦੇ ਨੇ।
ਇਹਦਾ ਪਰਪਸ ਹੈਗਾ ਕਿ ਜਿਹੜੀ ਟੈਕਨੋਲੋਜੀ ਹੈ ਉਹਦਾ ਫਾਇਦਾ ਮਤਲਬ ਤਰਨ ਤਾਰਨ ਦੇ ਵਿੱਚ ਬੈਠੇ ਹੋਏ ਜਾਂ ਖੇਮਕਰਨ ਜਾਂ ਤੁਹਾਡੇ ਜਿਹੜਾ ਆਪਣੇ ਡੇਰਾ ਬਾਬਾ ਨਾਨਕ, ਕਲਾਨੌਰ, ਜਿਹੜਾ ਬਾਰਡਰ ਤੇ ਵੀ ਬੰਦੇ ਬੈਠੇ ਹੋਏ ਆ ਜਿਹੜੇ, ਉਹਨਾਂ ਨੂੰ ਵੀ ਸਾਰਿਆਂ ਨੂੰ ਜਿਹੜਾ ਇਕੱਲੇ ਇਕੱਲੇ ਪੰਜਾਬੀ ਤੱਕ, ਤਿੰਨ ਕਰੋੜ ਲੋਕਾਂ ਤੱਕ ਉਹਨਾਂ ਨੂੰ ਟੈਕਨੋਲੋਜੀ ਦਾ ਫਾਇਦਾ ਪਹੁੰਚੇ।
ਕਾਬਲੇ ਗੌਰ ਹੈ ਕਿ ਇਸ ਕਾਰਡ ਤਹਿਤ ਸਰਕਾਰੀ ਤੇ ਪ੍ਰਾਈਵੇਟ ਦੋਵੇਂ ਹਸਪਤਾਲਾਂ 'ਚ ਇਲਾਜ ਦੀ ਸੁਵਿਧਾ ਹੋਏਗੀ, ਜਿਸ ਵਿੱਚ ਵੱਡੇ ਆਪਰੇਸ਼ਨ, ਗੰਭੀਰ ਇਲਾਜ ਫ੍ਰੀ ਹੋਣਗੇ।
ਤੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਮੁਲਾਕਾਤ ਕੀਤੀ ਹੈ। ਨਵੀਂ ਦਿੱਲੀ 'ਚ ਦੋਨਾਂ ਵਿਚਾਲੇ ਗੱਲਬਾਤ ਹੋਈ ਹੈ, ਕਈ ਅਹਿਮ ਮੁੱਦਿਆਂ ਤੇ ਚਰਚਾ ਹੋਈ ਹੈ। ਗਵਰਨਰ ਨੇ ਪ੍ਰਧਾਨ ਮੰਤਰੀ ਨੂੰ ਪੰਜਾਬ 'ਚ ਹੜ੍ਹਾਂ ਨਾਲ ਹੋਏ ਨੁਕਸਾਨ ਬਾਰੇ ਜਾਣਕਾਰੀ ਦਿੱਤੀ ਹੈ। ਪਿਛਲੇ ਦਿਨੀ ਗਵਰਨਰ ਪੰਜਾਬ ਦੇ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਗਏ ਸੀ, ਦੌਰਾ ਕੀਤਾ ਸੀ ਔਰ ਪੂਰਾ ਆਂਕਲਨ ਕੀਤਾ ਗਿਆ ਸੀ, ਪੂਰਾ ਸਰਵੇ ਕੀਤਾ ਗਿਆ ਸੀ। ਹਾਲਾਂਕਿ ਪ੍ਰਧਾਨ ਮੰਤਰੀ ਵੀ ਇੱਕ ਦਿਨ ਆ ਕੇ ਸਰਵੇ ਕਰਕੇ ਗਏ ਨੇ, ਪਰ ਗਵਰਨਰ ਵੱਲੋਂ ਹੁਣ ਖੁਦ ਜਾ ਕੇ ਪ੍ਰਧਾਨ ਮੰਤਰੀ ਨੂੰ ਇਹਨਾਂ ਹੜ੍ਹਾਂ ਨਾਲ ਹੋਏ ਨੁਕਸਾਨ ਸੰਬੰਧੀ ਪੂਰੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੇ ਨਾਲ ਪੂਰਾ ਬਿਊਰਾ ਸਾਂਝਾ ਕੀਤਾ ਗਿਆ ਹੈ। ਉਸ ਮੁਲਾਕਾਤ ਦੀ ਤਸਵੀਰ ਹੈ। ਅੱਜ ਦਿੱਲੀ ਦੇ ਵਿੱਚ ਦੋਨਾਂ ਵਿਚਾਲੇ ਇਹ ਮੁਲਾਕਾਤ ਹੋਈ ਹੈ। ਗਵਰਨਰ ਗੁਲਾਬ ਚੰਦ ਕਟਾਰੀਆ ਔਰ ਪ੍ਰਧਾਨ ਮੰਤਰੀ ਦੀ ਮੁਲਾਕਾਤ ਦੀ ਇਹ ਤਸਵੀਰ ਅਸੀਂ ਦਿਖਾ ਰਹੇ ਹਾਂ। ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਮਹਾਕਾਲ ਦੇ ਪੁਜਾਰੀ ਦੱਸਣ ਦੇ ਮਾਮਲੇ 'ਚ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇੱਕ ਪੱਤਰ ਲਿਖਿਆ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਮੰਗ ਕੀਤੀ ਹੈ ਕਿ ਉਹ ਸੰਗਤ ਨੂੰ ਮਹਾਕਾਲ ਬਾਰੇ ਦੱਸਣ। ਨਾਲ ਹੀ ਜ਼ਿਕਰ ਕੀਤਾ ਕਿ ਦਸਮ ਗ੍ਰੰਥ 'ਚ ਦਰਜ ਬਾਣੀ ਬਚਿੱਤਰ ਨਾਟਕ 'ਚ ਮਹਾਕਾਲ ਦਾ ਵਰਣਨ ਹੈ। ਮਹਾਨ ਕੋਸ਼ ਮੁਤਾਬਕ ਮਹਾਕਾਲ ਦਾ ਅਰਥ ਪਰਮਾਤਮਾ ਹੈ।
पर्वत के बारे में बात किया गया, हेमकुंड गुरुद्वारा साहब जो है उसके विषय में बात हो रही है और उसकी जो खोज हुई है वो बचित्तर नाटक जो गुरु गोबिंद सिंह महाराज का दसम ग्रंथ का एक अंग है, उस दस बचित्तर नाटक की लाइनें हैं।
ਨਾਲ ਹੀ ਡੀਐਸਜੀਐਮਸੀ ਨੇ ਕਿਹਾ ਕਿ ਮਹਾਕਾਲ ਸ਼ਬਦ ਬਾਰੇ ਪ੍ਰਚਾਰਕ ਗਿਆਨੀ ਜਗਤਾਰ ਸਿੰਘ ਜਾਚਕ ਵੱਲੋਂ ਇਤਰਾਜ਼ ਪ੍ਰਗਟ ਕੀਤਾ ਜਾ ਰਿਹਾ ਹੈ, ਜਦਕਿ ਦਸਮ ਗ੍ਰੰਥ ਦੀ ਬਾਣੀ ਤੇ ਕਿੰਤੂ ਪਰੰਤੂ ਕਰਨ ਦੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਖਤ ਮਨਾਹੀ ਹੈ।
कोई शिव जी को या किसी अवतार को नहीं कहा जा रहा। जो महान कोश है, जिसके जो एक डिक्शनरी जिसको हम कह सकते हैं कि सिख पंथ की, उसमें महाकाल का मतलब परमेश्वर को बोला गया है।
ਜ਼ਿਕਰੇ ਖਾਸ ਹੈ ਕਿ ਦਿੱਲੀ 'ਚ ਡੀਐਸਜੀਐਮਸੀ ਦੇ ਅਧੀਨ ਚੱਲਣ ਵਾਲੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਪੰਜਵੀਂ ਜਮਾਤ ਦੀ ਪੰਜਾਬੀ ਦੀ ਕਿਤਾਬ 'ਚ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦਾ ਇੱਕ ਚੈਪਟਰ ਹੈ, ਜਿਸ 'ਚ ਲਿਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਾਫੀ ਸਮੇਂ ਤੱਕ ਮਹਾਕਾਲ ਦੀ ਪੂਜਾ ਕੀਤੀ ਸੀ। ਤੇ ਨਾਭਾ ਜੇਲ੍ਹ 'ਚ ਬੰਦ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਲਈ ਡੇਰਾ ਬਿਆਸ ਮੁਖੀ ਪਹੁੰਚੇ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਮਜੀਠੀਆ ਵਿਚਾਲੇ ਜੇਲ੍ਹ 'ਚ ਕਰੀਬ ਪੈਂਤੀ ਮਿੰਟ ਤੱਕ ਮੁਲਾਕਾਤ ਚੱਲੀ। ਡੇਰਾ ਮੁਖੀ ਸਵੇਰੇ ਕਰੀਬ ਗਿਆਰਾਂ ਵਜੇ ਨਾਭਾ ਜੇਲ੍ਹ 'ਚ ਆਪਣੀ ਕਾਰ ਤੇ ਸਖਤ ਸੁਰੱਖਿਆ ਹੇਠ ਪਹੁੰਚੇ ਸੀ। ਹਾਲਾਂਕਿ ਇਸ ਦੌਰਾਨ ਜੇਲ੍ਹ ਦੇ ਬਾਹਰ ਵੀ ਵੱਡੀ ਗਿਣਤੀ 'ਚ ਉਹਨਾਂ ਨੂੰ ਮੰਨਣ ਵਾਲੇ ਪੈਰੋਕਾਰ ਪਹੁੰਚੇ ਹੋਏ ਸੀ, ਜਿਨ੍ਹਾਂ ਨੂੰ ਉਹ ਮਜੀਠੀਆ ਨਾਲ ਮੁਲਾਕਾਤ ਤੋਂ ਬਾਅਦ ਮਿਲੇ। ਇਸ ਦੌਰਾਨ ਜਦੋਂ ਮੀਡੀਆ ਨੇ ਉਹਨਾਂ ਨੂੰ ਸਵਾਲ ਪੁੱਛੇ ਤਾਂ ਉਹ ਬਿਨਾਂ ਗੱਲਬਾਤ ਕੀਤੇ ਹੀ ਚਲੇ ਗਏ। ਕਾਬਲੇ ਗੌਰ ਹੈ ਕਿ ਮਜੀਠੀਆ ਨੂੰ ਵਿਜੀਲੈਂਸ ਨੇ ਪੱਚੀ ਜੂਨ ਨੂੰ ਅੰਮ੍ਰਿਤਸਰ ਵਾਲੀ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਸੀ। ਉਹਨਾਂ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਹੈ। ਉਸ ਵੇਲੇ ਤੋਂ ਜੇਲ੍ਹ 'ਚ ਬੰਦ ਨੇ ਤੇ ਵਿਜੀਲੈਂਸ ਕੋਰਟ ਦੇ ਵਿੱਚ ਚਾਲੀ ਹਜ਼ਾਰ ਪੇਜਾਂ ਦੀ ਚਾਰਜ ਸ਼ੀਟ ਵੀ ਦਾਖਲ ਕਰ ਚੁੱਕੀ ਹੈ। ਹਾਲਾਂਕਿ ਡੇਰਾ ਬਿਆਸ ਮੁਖੀ ਵੱਲੋਂ ਜੇਲ੍ਹ 'ਚ ਪਹੁੰਚ ਕੇ ਮਜੀਠੀਆ ਨਾਲ ਮੁਲਾਕਾਤ ਕਰਨ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਜ਼ੋਰਾਂ ਤੇ ਨੇ।
ਤੇ G S T 'ਚ ਕਟੌਤੀ ਤੋਂ ਬਾਅਦ ਆਟੋ ਸੈਕਟਰ ਦੇ ਵਿੱਚ ਅਜਿਹਾ ਮਹਾਬੂਮ ਆਇਆ ਕਿ ਕਾਰਾਂ ਲਾਈਨ ਲਗਾ ਕੇ ਵਿਕਣ ਲੱਗੀਆਂ। ਤੇ ਇਸ ਦਾ ਸਭ ਤੋਂ ਜ਼ਿਆਦਾ ਫਾਇਦਾ ਮਾਰੂਤੀ ਕੰਪਨੀ ਨੂੰ ਮਿਲਿਆ, ਜਿਸ ਨੇ ਕਾਰ ਸੇਲਿੰਗ 'ਚ ਪੈਂਤੀ ਸਾਲਾਂ ਦਾ ਰਿਕਾਰਡ ਤੋੜ ਦਿੱਤਾ ਹੈ। ਮਾਰੂਤੀ ਨੇ ਨਰਾਤਿਆਂ ਦੇ ਪਹਿਲੇ ਦਿਨ ਜਿੱਥੇ ਦੇਸ਼ ਭਰ 'ਚ ਤੀਹ ਹਜ਼ਾਰ ਕਾਰਾਂ ਡਿਲੀਵਰ ਕੀਤੀਆਂ, ਉੱਥੇ ਹੀ ਕੰਪਨੀ ਨੂੰ ਅੱਸੀ ਹਜ਼ਾਰ ਤੋਂ ਵੱਧ ਇਨਕੁਆਇਰੀਆਂ ਆਈਆਂ। ਕੰਪਨੀ ਦਾ ਕਹਿਣਾ ਹੈ ਕਿ ਅਠਾਰਾਂ ਸਤੰਬਰ ਤੋਂ ਬਾਅਦ ਹੁਣ ਤੱਕ ਪਚੱਤਰ ਹਜ਼ਾਰ ਤੋਂ ਵੱਧ ਬੁਕਿੰਗ ਦਰਜ ਹੋ ਚੁੱਕੀ ਹੈ। ਭਾਰੀ ਡਿਮਾਂਡ ਦੇ ਚਲਦਿਆਂ ਕੁਝ ਵੇਰੀਐਂਟਸ ਦਾ ਸਟਾਕ ਤੱਕ ਖਤਮ ਹੋਣ ਦੀ ਨੌਬਤ ਆ ਗਈ ਹੈ। ਇਸ ਦੇ ਨਾਲ ਹੀ ਹੁੰਡਈ ਨੇ ਪੰਜ ਸਾਲ ਦਾ ਰਿਕਾਰਡ ਤੋੜਦਿਆਂ ਗਿਆਰਾਂ ਹਜ਼ਾਰ ਦੀ ਡੀਲਰ ਬਿਲਿੰਗ ਦਰਜ ਕੀਤੀ। ਆਟੋ ਸੈਕਟਰ 'ਚ ਆਏ ਇਸ ਉਛਾਲ ਦਾ ਕ੍ਰੈਡਿਟ ਲੈਂਦਿਆਂ ਭਾਜਪਾ ਨੇ ਕਿਹਾ ਕਿ ਭਾਰੀ ਛੋਟ ਪਾ ਕੇ ਜਨਤਾ ਖੁਸ਼ ਹੈ।
देखिए, यहाँ कंपैरेटिव से हुंडई का है और मारुति सुजुकी का है। ये फिगर्स आप देख सकते हैं किस प्रकार ये चेंज हुआ है, हाईएस्ट इन थर्टी फाइव इयर्स। अब केवल गाड़ियों की ही बात नहीं है, सब गाड़ी खरीद रहे हैं ऐसा नहीं है, बाइक की दुकान पर भी भीड़ है।
ਕਾਬਲੇ ਗੌਰ ਹੈ ਕਿ ਨਵੇਂ G S T reforms ਨਾਲ ਮਾਰੂਤੀ ਦੀ ਸਭ ਤੋਂ ਸਸਤੀ ਕਾਰ ਐਸਪ੍ਰੈਸੋ ਹੋ ਗਈ ਹੈ, ਜੋ ਕਿ ਹੁਣ ਸਿਰਫ ਤਿੰਨ ਲੱਖ ਉਣੰਜਾ ਹਜ਼ਾਰ ਨੌ ਸੌ ਰੁਪਏ 'ਚ ਮਿਲ ਰਹੀ ਹੈ। ਇਸ ਦੇ ਨਾਲ ਹੀ ਹੋਰ ਕੰਪਨੀਆਂ ਦੇ ਵਾਹਨਾਂ ਦੀ ਕੀਮਤ 'ਚ ਵੀ ਵੱਡਾ ਫਰਕ ਆਇਆ ਹੈ। ਤੇ ਗੱਲ ਕਰਦੇ ਹਾਂ ਰੁਪਏ ਦੀ ਕੀਮਤ ਦੀ। ਰੁਪਇਆ ਡਾਲਰ ਦੇ ਮੁਕਾਬਲੇ ਹੁਣ ਤੱਕ ਦੇ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਗਿਆ। ਸਵੇਰ ਦੇ ਕਾਰੋਬਾਰ 'ਚ ਰੁਪਇਆ ਅਠਾਸੀ ਪੁਆਇੰਟ ਉਣੰਜਾ ਤੱਕ ਲੁੜਕ ਗਿਆ, ਜੋ ਦੋ ਹਫ਼ਤੇ ਪਹਿਲਾਂ ਦੇ ਆਲ ਟਾਈਮ ਲੋ ਨੂੰ ਪਾਰ ਕਰ ਗਿਆ। ਰੁਪਇਆ ਦਸ ਪੈਸੇ ਦੀ ਗਿਰਾਵਟ ਦੇ ਨਾਲ ਅਠਾਸੀ ਪੁਆਇੰਟ ਇਕਤਾਲੀ ਪ੍ਰਤੀ ਡਾਲਰ ਤੇ ਖੁੱਲਿਆ। ਸੋਮਵਾਰ ਨੂੰ ਡਾਲਰ ਦੇ ਮੁਕਾਬਲੇ ਰੁਪਇਆ ਬਾਰਾਂ ਪੈਸੇ ਦੀ ਗਿਰਾਵਟ ਦੇ ਨਾਲ ਅਠਾਸੀ ਪੁਆਇੰਟ ਇਕੱਤੀ ਤੇ ਬੰਦ ਹੋਇਆ। ਇਹ ਗਿਰਾਵਟ ਉਦੋਂ ਹੋਈ ਜਦੋਂ ਏਸ਼ੀਆਈ ਬਾਜ਼ਾਰਾਂ 'ਚ ਡਾਲਰ 'ਚ ਥੋੜ੍ਹੀ ਜਿਹੀ ਕਮੀ ਆਈ ਸੀ। ਐਕਸਪਰਟਸ ਦੇ ਮੁਤਾਬਕ ਰੁਪਏ 'ਚ ਇਸ ਗਿਰਾਵਟ ਦੀ ਵਜ੍ਹਾ ਏਸ਼ੀਅਨ ਕਰੰਸੀ ਦੀ ਕਮਜ਼ੋਰੀ ਤੇ ਅਮਰੀਕੀ ਡਾਲਰ ਦਾ ਮਜ਼ਬੂਤ ਹੋਣਾ ਹੈ। ਉੱਪਰੋਂ ਅਮਰੀਕੀ ਟੈਰਿਫ ਤੇ ਐਚ ਵਨ ਬੀ ਵੀਜ਼ਾ ਫੀਸ ਵੱਧ ਕੇ ਇੱਕ ਲੱਖ ਡਾਲਰ ਕੀਤਾ ਜਾਣਾ ਹੈ। ਇਸ ਵਜ੍ਹਾ ਨਾਲ ਰੁਪਏ ਤੇ ਦੋਹਰੀ ਮਾਰ ਪਈ ਹੈ। ਇਸ ਸਾਲ 'ਚ ਹੁਣ ਤੱਕ ਤਿੰਨ ਪੁਆਇੰਟ ਪੱਚੀ ਪਰਸੈਂਟ ਕਮਜ਼ੋਰ ਹੋ ਚੁੱਕਿਆ ਹੈ। ਇੱਕ ਜਨਵਰੀ ਤੋਂ ਰੁਪਇਆ ਡਾਲਰ ਦੇ ਮੁਕਾਬਲੇ ਪਚਾਸੀ ਪੁਆਇੰਟ ਸੱਤਰ ਦੇ ਪੱਧਰ ਤੇ ਸੀ, ਜੋ ਹੁਣ ਅਠਾਸੀ ਪੁਆਇੰਟ ਉਣੰਜਾ ਦੇ ਲੈਵਲ ਤੇ ਪਹੁੰਚ ਗਿਆ। ਕਰੰਸੀ ਐਕਸਪਰਟਸ ਦਾ ਕਹਿਣਾ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੀਆਂ ਨਵੀਆਂ ਨੀਤੀਆਂ ਵੀ ਰੁਪਏ ਤੇ ਭਾਰੀ ਪੈ ਰਹੀਆਂ ਨੇ। ਰੁਪਏ 'ਚ ਗਿਰਾਵਟ ਦਾ ਮਤਲਬ ਹੈ ਕਿ ਭਾਰਤ ਦੇ ਲਈ ਚੀਜ਼ਾਂ ਦਾ ਇੰਪੋਰਟ ਮਹਿੰਗਾ ਹੋਣਾ ਹੈ। ਇਸ ਤੋਂ ਇਲਾਵਾ ਵਿਦੇਸ਼ 'ਚ ਘੁੰਮਣਾ ਤੇ ਪੜ੍ਹਨਾ ਵੀ ਮਹਿੰਗਾ ਹੋ ਗਿਆ ਹੈ।